ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਮਾਘੀ ਮੌਕੇ ਤੇ ਪੰਥਕ ਪਾਰਟੀ ਬਣਾਉਣ ਦੇ ਐਲਾਨ ਤੋਂ ਬਾਅਦ ਅੱਜ ਉਹਨਾਂ ਦੇ ਪਿਤਾ ਜੀ ਨੂੰ ਉਹਨਾਂ ਦੇ ਪਿੰਡ ਵਿੱਚ ਹੀ ਨਜ਼ਰਬੰਦ ਕੀਤਾ ਗਿਆ। ਪਿੰਡ ਵਿੱਚ ਇੰਨੀ ਪੁਲਿਸ ਫੋਰਸ ਲਗਾਈ ਗਈ ਕਿ ਪਿੰਡ ਪੁਲਿਸ ਛਾਉਣੀ ਦੇ ਵਿੱਚ ਤਬਦੀਲ ਹੋਇਆ ਦਿਖਾਈ ਦਿੱਤਾ। ਇਸ ਮੌਕੇ ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਨੇ ਸਾਫ਼ ਕਿਹਾ ਕਿ ਇਹ ਸਾਰਾ ਕੁਝ ਪੰਜਾਬ ਸਰਕਾਰ ਕਰ ਰਹੀ ਹੈ। ਅਸੀਂ ਮੋਰਚੇ ਵਿੱਚ ਜਾਣ ਦੇ ਲਈ ਇਕੱਠੇ ਹੋਏ ਸੀ, ਪਰ ਸਾਨੂੰ ਬਾਹਰ ਨਹੀਂ ਜਾਣ ਦਿੱਤਾ ਜਾ ਰਿਹਾ, ਤਾਂ ਜੋ ਅਸੀਂ ਪਾਰਟੀ ਦੇ ਬਾਰੇ ਕਿਸੇ ਨਾਲ ਕੋਈ ਮੀਟਿੰਗ ਨਾ ਕਰ ਸਕੀਏ। ਪਰ ਜਦੋਂ ਉਧਰ ਦੂਸਰੇ ਪਾਸੇ ਪੁਲਿਸ ਅਧਿਕਾਰੀ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਜੀ ਨੂੰ ਕੋਈ ਨਜ਼ਰਬੰਦ ਨਹੀਂ ਕੀਤਾ, ਇਹ ਪੁਲਿਸ ਸਿਕਿਉਰਿਟੀ ਵੈਸੇ ਹੀ ਲਗਾਈ ਹੋਈ ਹੈ। ਇੱਥੋਂ ਤੱਕ ਕਿ ਪੁਲਿਸ ਅਧਿਕਾਰੀ ਤਾਂ ਇਹ ਵੀ ਕਹਿ ਗਏ ਕਿ ਜਿਹੜੇ ਪੁਲਿਸ ਅਧਿਕਾਰੀ ਉਹਨਾਂ ਦੇ ਘਰ ਦੇ ਬਾਹਰ ਖੜੇ ਹਨ, ਉਹ ਉੱਥੇ ਚਾਹ ਪੀਣ ਗਏ ਹਨ, ਜੋ ਕਿ ਪੁਲਿਸ ਅਧਿਕਾਰੀ ਦੇ ਬਿਆਨ ਤੇ ਸਵਾਲ ਵੀ ਉਠਾਉਂਦਾ ਹੈ ਕਿ ਚਾਹ ਪੀਣ ਦੇ ਲਈ ਭਾਈ ਅੰਮ੍ਰਿਤਪਾਲ ਸਿੰਘ ਦਾ ਘਰ ਹੀ ਮਿਲਿਆ ਸੀ। ਤੁਸੀਂ ਵੀ ਦੇਖੋ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਅਤੇ ਪੁਲਿਸ ਅਧਿਕਾਰੀ ਨੇ ਕੀ ਕੁਝ ਕਿਹਾ।
ਪੁਲਿਸ ਵਾਲਿਆਂ ਦਾ ਕਹਿਣਾ ਕਿ ਸਾਨੂੰ ਉੱਪਰੋਂ ਹਦਾਇਤ ਹੈ ਕਿ ਤੁਸੀਂ ਨਹੀਂ ਜਾ ਸਕਦੇ, ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ ਤੁਹਾਨੂੰ। ਤੇ ਅਸੀਂ ਕੋਈ ਇਹੋ ਜਿਹੇ ਟਕਰਾਅ 'ਚ ਨਹੀਂ ਪੈਣਾ ਚਾਹੁੰਦੇ ਕਿ ਅਸੀਂ ਸੋਚਦੇ ਹਾਂ ਕਿ ਪੰਜਾਬ ਦੇ ਹਾਲਾਤ ਪਹਿਲਾਂ ਹੀ ਇਦਾਂ ਦੇ ਆ, ਤੇ ਇਸ ਕਰਕੇ ਅਸੀਂ ਆਪਣੇ ਸਾਥੀਆਂ ਨੂੰ ਅਪੀਲ ਕੀਤੀ ਹੈ ਕਿ ਚਲੋ ਅਸੀਂ ਆਪਣੇ ਸਾਡਾ ਫਰਜ਼ ਬਣਦਾ ਸੀ, ਅਸੀਂ ਉਹ ਨਿਭਾਉਣ ਦੀ ਕੋਸ਼ਿਸ਼ ਕਰ ਰਹੇ ਸਾਂ, ਪਰ ਇਹਨਾਂ ਨੇ ਸਾਨੂੰ ਧੱਕੇ ਨਾਲ ਇਹ ਸਰਕਾਰ ਦੀ ਜਿਹੜੀ ਆ ਬੜੀ ਗੁੰਡਾਗਰਦੀ ਹੈ ਕਿ ਜਿਹੜਾ ਕਿ ਜੋ ਮਨੁੱਖ ਦੇ ਅਧਿਕਾਰ ਆ ਜਾਂ ਉਹਨਾਂ ਦਾ ਜਿਹੜਾ ਉਹਨਾਂ ਨੂੰ ਕੁਚਲਿਆ ਜਾ ਰਿਹਾ ਤੇ ਬਹੁਤ ਧੱਕਾ ਵਾ ਤੇ ਇੱਕ ਪੰਜਾਬ 'ਚ ਦਹਿਸ਼ਤ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ। ਹੁਣ ਜੇ ਇਸ ਰੋਕਣ ਵਾਸਤੇ ਇੱਕ ਪਰਿਵਾਰ ਦੇ ਜਾਂ 5, 7, 10, 20 ਬੰਦਿਆਂ ਨੂੰ ਇੰਨੀ ਫੋਰਸ ਦੀ ਲੋੜ ਨਹੀਂ ਹੈ, ਤੇ ਵੇਖੋ ਕਿੱਦਾਂ ਇਹ ਫੋਰਸ ਇੰਨੀ ਇਕੱਠੀ ਕਰਕੇ ਕੀ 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 ਦਰਸਾਉਣਾ ਚਾਹੁੰਦੇ ਆ ਕਿ ਜਦੋਂ ਕਿ ਇਹਦੇ ਪੰਜਾਬ 'ਚ ਇੰਨਾ ਵੱਡਾ ਨਸ਼ੇ ਦਾ ਨੈਕਸਸ ਚੱਲ ਰਿਹਾ ਵਾ, ਉਹਦੇ ਵਾਸਤੇ ਤੁਸੀਂ ਇੰਨਾ ਐਫਰਟ ਕਰੋ ਤੇ ਕੁਛ ਲੋਕਾਂ ਨੂੰ ਕੋਈ ਸੁੱਖ ਦਾ ਛਾਂ ਆਵੇ, ਕੋ ਵੱਡਾ ਹੋਰ ਕਈ ਮਸਲੇ ਬਹੁਤ ਤਰ੍ਹਾਂ ਦੇ ਆ, ਲੋਕ ਕਈ ਤਰ੍ਹਾਂ ਨਾਲ ਪੀੜਤ ਆ। ਪਰ ਮੇਰਾ ਖਿਆਲ ਹੈ ਕਿ ਫੋਰਸ ਦੀ ਵੀ ਦੁਰਵਰਤੋਂ ਕਰ ਰਹੀ ਸਰਕਾਰ ਤੇ ਲੋਕਾਂ ਦੇ ਵੀ ਅਧਿਕਾਰਾਂ ਦਾ ਵੀ ਹਨਨ ਕਰ ਰਹੀ ਹੈ। ਇਹ ਕੌਮੀ ਇਨਸਾਫ ਮੋਰਚੇ 'ਚ ਜਾਣਾ ਸਾਰਿਆਂ ਦਾ ਫਰਜ਼ ਬਣਦਾ ਸੀ ਤੇ ਅਸੀਂ ਸਾਰੇ ਸੰਗਤਾਂ ਨੂੰ ਕਈਆਂ ਦਿਨਾਂ ਤੋਂ ਅਪੀਲ ਕਰ ਰਹੇ ਸੀ ਕਿ ਤੁਸੀਂ ਵੱਧ ਤੋਂ ਵੱਧ ਉਹਦਾ ਹਿੱਸਾ ਬਣੋ। ਤੇ ਮੇਰਾ ਖਿਆਲ ਹੈ ਕਿ ਸਰਕਾਰ ਇਹ ਬੁਖਲਾ ਗਈ, ਪਤਾ ਨਹੀਂ ਕੀ ਕਾਰਨ ਹੈ। ਇੱਕ ਪਾਸੇ ਤੁਸੀਂ ਇਨਸਾਫ ਨਹੀਂ ਦੇ ਰਹੇ, ਇਨਸਾਫ ਮੰਗਣ ਵਾਸਤੇ ਵੀ ਤੁਸੀਂ ਇਜਾਜ਼ਤ ਨਹੀਂ ਦੇ ਰਹੇ, ਤੇ ਕਿੱਡੀ ਇੱਕ ਪਾਸੇ ਤੁਸੀਂ ਕਹਿ ਰਹੇ ਸੀ ਕਿ ਅਸੀਂ ਲੋਕਤੰਤਰ ਹੈ, ਤੇ ਇਹ ਲੋਕਤੰਤਰ ਦੇ ਨਾਂ ਤੇ ਇੱਕ ਲੋਕਤੰਤਰ ਦਾ ਹੀ ਘਾਣ ਕਰ ਰਹੇ, ਖੁਦ ਹੀ ਲੋਕਤੰਤਰ ਦਾ ਦੁਹਾਈ ਦੇਣ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ।
ਪੁਲਿਸ ਦਾ ਕਹਿਣਾ ਹੈਗਾ ਕਿ ਅਸੀਂ ਘਰ ਦੇ ਵਿੱਚ ਨਜ਼ਰਬੰਦ ਨਹੀਂ ਕੀਤਾ ਉਹਨਾਂ ਨੂੰ।
ਨਹੀਂ, ਇਹ ਤੇ ਹੁਣ ਤੁਸੀਂ ਦੇਖ ਲਓ ਕਿ ਫਿਰ ਇਹ ਪੁਲਿਸ ਆਈ ਕਾਹਦੇ ਵਾਸਤੇ, ਜਾਂ ਤੇ ਜੇ ਕੋਈ ਹੋਰ ਕੋਈ ਕਾਰਨ ਹੈ ਤਾਂ ਉਹ ਆਪਣਾ ਕਾਰਵਾਈ ਕਰਨ, ਤੇ ਜੇ ਸਾਡੇ ਤੇ ਕੋਈ ਹੋਰ ਕੋਈ ਗੁਨਾਹ ਵਾ ਤਾਂ ਸਾਨੂੰ ਅਰੈਸਟ ਕਰਨਾ ਸੀ। ਤੇ ਉਹਨੂੰ ਰਾਤੀਂ ਕਿਹਾ ਸੀ ਕਿ ਤੁਸੀਂ ਇੰਨੇ ਲੋਕਾਂ ਨੂੰ ਪਰੇਸ਼ਾਨ ਕਰਨ ਨੂੰ ਜ਼ਿਆਦਾ ਸਾਨੂੰ ਚੁੱਕ ਕੇ ਕਿਤੇ ਸੁੱਟੋ। ਵੀ ਰਾਤ ਕਿੰਨੀ ਫੋਰਸ ਦੇ ਲੋਕ ਸਾਰੀ ਰਾਤ ਇਹੋ ਜਿਹੀ ਠੰਡ 'ਚ ਖੜ੍ਹੇ ਆ, ਸਾਨੂੰ ਤੇ ਉਹਨਾਂ 'ਤੇ ਵੀ ਇਹ ਤਰਸ ਆਉਂਦਾ ਕਿ ਵੱਡੇ ਲੋਕ ਤਾਂ ਉੱਥੋਂ ਆਰਡਰ ਦੇ ਕੇ ਚੁੱਪਚਾਪ ਸੌਂ ਜਾਂਦੇ ਆ। ਤੇ ਇਹ ਕਿ ਬਹੁਤ ਇਹ ਧੱਕਾ ਵਾ ਇਹ ਪੰਜਾਬ ਦੇ ਲੋਕਾਂ ਨਾਲ ਕਿ ਉਹ ਆਪਣੇ ਹੱਕਾਂ ਦੀ ਮੰਗ ਵੀ ਨਹੀਂ ਕਰ ਸਕਦੇ ਹੈਂ।
ਹੁਣ ਕਿੰਨਾ ਅਧਿਕਾਰੀਆਂ ਦੇ ਨਾਲ ਮੀਟਿੰਗ ਜਿਹੜੀ ਤੁਹਾਡੀ ਹੋਈ ਹੁਣ?
ਇਹ ਡੀਐਸਪੀ ਬਾਬਾ ਕਾਲਾ ਸਾਹਿਬ ਸੀਗੇ ਉਹਦੇ ਹੈੱਡ, ਤੇ ਉਹਨਾਂ ਦੇ ਥਰੂ ਹੀ ਉਹ ਕਹਿੰਦੇ ਕਿ ਪ੍ਰਸ਼ਾਸਨ ਵੱਲੋਂ ਜੋ ਸਾਨੂੰ ਅਜੇ ਤੱਕ ਕੋਈ ਉੱਪਰੋਂ ਹਦਾਇਤ ਨਹੀਂ ਗਈ ਅਜੇ ਤੱਕ, ਤਾਂ ਅਸੀਂ ਤੁਹਾਨੂੰ ਬੰਦ ਰੱਖਾਂਗੇ, ਤੇ ਜੇ ਤੁਸੀਂ ਜਾਣ ਦੀ ਕੋਸ਼ਿਸ਼ ਕਰੋਗੇ ਤਾਂ ਅਸੀਂ ਬਾਈ ਫੋਰਸ ਰੋਕਾਂਗੇ।
ਪੁਲਿਸ ਦਾ ਕਹਿਣਾ ਹੈਗਾ ਕਿ ਲਾਅ ਐਂਡ ਆਰਡਰ, ਪੁਲਿਸ ਦਾ ਕਹਿਣਾ ਹੈਗਾ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਦੇਖ ਕੇ ਜਾਂ ਫਿਰ ਇਹਨਾਂ ਵੱਲੋਂ ਕੋਈ ਮਾਰਚ ਦੀ ਕੋਈ ਸੂਚਨਾ ਜਾਂ ਕੋਈ ਇਹੋ ਜਿਹੀ ਇਨਫੋਰਮੇਸ਼ਨ ਸ਼ਾਇਦ ਤਾਂ ਕਰਕੇ ਉਹਨਾਂ ਨੂੰ।
ਨਹੀਂ, ਲਾਅ ਐਂਡ ਆਰਡਰ ਦੀ ਸਥਿਤੀ ਚਲੋ ਜੇ ਹੋ ਸਕਦਾ ਤੇ ਉੱਥੇ ਕੋਈ ਹੋ ਸਕਦੀ ਹੈ, ਇੱਥੇ ਤੇ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਤੇ ਇੱਥੇ ਤੇ ਇਹੋ ਜਿਹਾ ਇਦਾਂ ਦਾ ਡਰਾਮਾ ਕਰਨ ਦੀ ਲੋੜ ਨਹੀਂ।
ਕੋਈ ਮਾਰਚ ਕੱਢ ਰਹੇ ਸੀ ਕਿ ਤੁਸੀਂ ਅੱਜ ਜਾਂ ਜਥੇ ਦੇ ਰੂਪ 'ਚ ਜਾ ਰਹੇ ਸੀਗੇ ਇੱਥੋਂ?
ਹਾਂ, ਅਸੀਂ ਤੇ ਸੰਗਤਾਂ ਨੂੰ ਨਾਲ ਲੈ ਕੇ ਜਾ ਰਹੇ ਸੀ ਕਿ ਉਹ ਮੋਰਚੇ ਨੂੰ ਵੱਧ ਤੋਂ ਵੱਧ ਸਾਰੇ ਪੰਜਾਬ ਦੇ ਲੋਕ ਸਮਰਥਨ ਦੇਣ ਤੇ ਉਹ ਮੋਰਚਾ ਫਤਿਹ ਹੋਵੇ।
ਅੱਛਾ, ਬੀਤੇ ਦਿਨੀ ਕਿਸਾਨੀ ਮੋਰਚੇ ਨੂੰ ਲੈ ਕੇ ਤੁਸੀਂ ਕਿਹਾ ਸੀਗਾ ਕਿ ਜਦੋਂ ਮਹਾਪੰਚਾਇਤ ਸੀਗੀ ਤੁਸੀਂ ਕਿਹਾ ਉੱਥੇ ਵੱਧ ਤੋਂ ਵੱਧ ਪਹੁੰਚੋ, ਉੱਥੇ ਸਮਰਥਨ ਲੈ ਕੇ ਕਿਹਾ ਸੀਗਾ, ਤੇ ਉਦੋਂ ਕੋਈ ਪੁਲਿਸ ਵੱਲੋਂ ਨਹੀਂ ਇੱਥੇ?
ਜੀ। ਨਹੀਂ, ਅਸੀਂ ਵੀ ਉਹ 'ਚ ਦੋ ਵਾਰੀ ਕਾਫੀ ਵੱਡੇ ਤਾਦਾਦ 'ਚ ਅਸੀਂ ਆਪਣੇ ਸਮਰਥਕਾਂ ਨੂੰ ਲੈ ਕੇ ਮੋਰਚੇ 'ਚ ਵੀ ਗਏ ਹਾਂ। ਉਦੋਂ ਸਾਨੂੰ ਕੋਈ ਕਿਸੇ ਨੇ ਨਹੀਂ ਰੋਕਿਆ ਤੇ ਕੋਈ ਇੱਦਾਂ ਦੀ ਕੋਈ ਗੱਲ ਨਹੀਂ ਹੋਈ। ਤੇ ਅਸੀਂ
ਕੀ ਤਰਕ ਤੁਸੀਂ ਰੱਖਿਆ ਪੁਲਿਸ ਦੇ ਪੂਰੇ ਔਰ ਕੀ ਕਹਿਣਾ ਉਹਨਾਂ ਦਾ?
ਤੇ ਤਰਕ ਤੇ ਅਸੀਂ ਉਹ ਰੱਖਿਆ ਕਿ ਇਹ ਤੇ ਇੱਕ ਮਨੁੱਖੀ ਅਧਿਕਾਰਾਂ ਦਾ ਮਸਲਾ ਵਾ ਇਹ ਤੁਸੀਂ
ਜਾਣੇ ਨੂੰ ਲੈ ਕੇ ਜੀ, ਅੱਜ ਜਿਹੜਾ ਤੁਸੀਂ ਜਾਣੇ ਨੂੰ ਕਿਹਾ ਹੈਗਾ, ਕੀ ਗੱਲਬਾਤ ਹੋਈ ਉਹਨੇ ਮੀਟਿੰਗ ਦੇ ਵਿੱਚ ਫਾਈਨਲ?
ਮੀਟਿੰਗ 'ਚ ਤੇ ਇਹੋ ਹੀ ਗੱਲਬਾਤ ਹੋਈ, ਉਹ ਕਹਿੰਦੇ ਕਿ ਸਾਨੂੰ ਹਦਾਇਤ ਹੈ ਕਿ ਅਸੀਂ ਤੁਹਾਨੂੰ ਨਹੀਂ ਜਾਣ ਦੇਵਾਂਗੇ।
ਕਦੋਂ ਤੱਕ?
ਹੈਂ, ਉਹ ਕਹਿੰਦੇ ਜਿੰਨਾ ਤੱਕ ਉੱਪਰੋਂ ਸਾਨੂੰ ਆਰਡਰ ਨਹੀਂ ਆਉਂਦਾ।
ਤੁਹਾਨੂੰ ਇਕੱਲਿਆਂ ਨੂੰ ਨਜ਼ਰਬੰਦ ਕੀਤਾ ਗਿਆ ਜਾਂ ਹੋਰ ਵੀ ਆਗੂਆਂ ਨੂੰ ਨਜ਼ਰਬੰਦ ਕੀਤਾ ਗਿਆ?
ਨਹੀਂ, ਹੋਰ ਤੇ ਪਤਾ ਨਹੀਂ ਹੁਣ, ਇਹ ਤੇ ਤਾਂ ਤੁਹਾਨੂੰ ਸਗੋਂ ਜ਼ਿਆਦਾ ਪਤਾ ਹੋ ਸਕਦਾ ਆਪਣੇ ਸੋਰਸ ਦੇ ਥਰੂ। ਸਾਨੂੰ ਇੰਨਾ ਪਤਾ ਲੱਗਾ ਕਿ ਕਾਫੀ ਲੋਕਾਂ ਨੂੰ ਰੋਕਿਆ ਗਿਆ ਵਾ।
ਤੁਹਾਡੇ ਸਾਥੀਆਂ ਵੱਲੋਂ ਕਿਸੇ ਵੱਲੋਂ ਇਨਫੋਰਮੇਸ਼ਨ ਹੈਗੀ ਇਹੋ ਜਿਹੀ ਕਿ ਉਹਨਾਂ ਨੂੰ ਵੀ ਨਜ਼ਰਬੰਦ ਕੀਤਾ ਗਿਆ?
ਨਹੀਂ, ਇਦਾਂ ਦੀ ਤਾਂ ਕੋਈ ਨਹੀਂ ਮੇਰੇ ਖਿਆਲ ਹੈ ਜੇ ਸਾਡੀ ਨਜ਼ਰ 'ਚ ਨਹੀਂ ਗੀ। ਮੇਰੇ ਖਿਆਲ ਹੈ ਕਿ ਜੋ ਮੇਨ ਮੇਨ ਬੰਦਿਆਂ ਨੂੰ ਸ਼ਾਇਦ ਹੋ ਸਕਦਾ ਕਿ ਉਹਨਾਂ 'ਤੇ ਵੀ ਨਜ਼ਰ ਰੱਖੀ ਜਾਂਦੀ ਹੋਵੇ।
ਠੀਕ। ਕੀ ਜੱਲੂਪੁਰ ਖੇੜਾ ਦੇ ਵਿੱਚ ਕੀ ਕਾਰਨ ਹੈਗਾ ਜੀ?
ਇਹ ਸਾਡੀ ਲਾਅ ਐਂਡ ਆਰਡਰ ਡਿਊਟੀ ਲਈ ਆਈ ਹੈ ਜੀ ਫੋਰਸ ਇੱਥੇ।
ਕਿਹੜੀ ਜਗ੍ਹਾ ਜਿਹੜਾ ਹੈਗਾ ਹੁਣ ਖਾਸ ਕਰ ਜਿਹੜਾ ਨਾਕੇਬੰਦੀ ਕਹਿ ਲਈਏ ਜਾਂ ਫਿਰ ਭਾਰੀ ਬਲ ਜਿਹੜਾ ਤਾਂ?
ਇਹ ਜੱਲੂਪੁਰ ਖੇੜਾ ਪਿੰਡ ਪੈਂਦਾ ਜੀ, ਇੱਥੇ ਡਿਊਟੀ ਆਈ ਹੋਈ ਹੈ। ਕੋਈ ਸਾਡੀ ਕੋਈ ਇਨਪੁਟ ਹੁੰਦੀ, ਉਹਦੇ ਅਕੋਰਡਿੰਗ ਅਸੀਂ ਫਿਰ ਫੋਰਸ ਮੋਬਿਲਾਈਜ਼ ਕਰਦੇ ਹਾਂ।
ਹੁਣ ਜਿਹੜਾ ਹੈਗਾ ਕਿੱਥੇ ਆਊਟਸਾਈਡ ਤੁਸੀਂ ਖਲੋਤੇ ਹੋ ਜੀ?
ਜੱਲੂਪੁਰ ਖੇੜਾ ਪਿੰਡ ਹੈ ਜੀ।
ਇਹ ਕਿਹਨਾਂ ਦੇ ਘਰ ਦੇ ਮੂਹਰੇ ਜਿਹੜਾ ਹੈਗਾ?
ਘਰ ਇੱਥੇ ਉਹਨਾਂ ਦਾ ਵੀ ਹੈਗਾ ਜੀ, ਸਰਦਾਰ ਅੰਮ੍ਰਿਤਪਾਲ ਸਿੰਘ ਦਾ, ਤੇ ਬਾਕੀ ਇੱਥੇ ਚੌਂਕ 'ਚ ਖੜੇ ਹਾਂ ਅਸੀਂ।
ਸਰ, ਜਿੱਦਾਂ ਆਊਟਸਾਈਡ ਵੀ ਲਗਾਈ ਗਈ, ਕਿ ਇਨਪੁਟ ਕਿਸ ਤਰ੍ਹਾਂ ਦੀ ਹੈਗੀ ਜਿਹਦੇ ਕਾਰਨ?
ਉਹ ਕਈ ਇਨਪੁਟ ਸਾਡੀਆਂ ਇੰਟਰਨਲ ਹੁੰਦੀਆਂ ਜੀ, ਉਹ that cannot shared.
ਸਰ, ਕੋਈ ਨਜ਼ਰਬੰਦ ਕੀਤਾ ਗਿਆ ਹੈਗਾ ਜੀ?
ਐਸਾ ਕੁਝ ਨਹੀਂ, ਤੁਸੀਂ ਦੇਖੋ ਅਸੀਂ ਤਾਂ ਬਾਹਰ ਬੈਠੇ ਹਾਂ, ਨਜ਼ਰਬੰਦ ਤੇ ਤਾਂ ਹੁੰਦਾ ਜੇ ਅਸੀਂ ਉਹਨਾਂ ਨੂੰ ਡਿਟੇਨ ਕੀਤਾ ਹੋਏ ਤਾਂ।
ਤੇ ਪੁਲਿਸ ਫੋਰਸ ਅੰਦਰ ਹੀ ਬੈਠੀ ਸੀਗੀ ਜੀ ਸਕਰੀਨ।
ਨਹੀਂ, ਉਹ ਤੇ ਉਹਨਾਂ ਕੋਲ ਕਿਤੇ ਕੋਈ ਚਾਹ ਦਾ ਕੱਪ ਪੀ ਰਹੇ ਹੋਣੇ ਜੀ, ਐਸਾ ਕੁਝ ਨਹੀਂ। ਅਫਸਰ ਤੇ ਦੇਖੋ ਸਾਰੇ ਬਾਹਰ ਬੈਠੇ।
ਉਹਨਾਂ ਦਾ ਕਹਿਣਾ ਹੈਗਾ ਜੀ ਅਸੀਂ ਕੌਮੀ ਇਨਸਾਫ ਮੋਰਚੇ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਸੀਗੇ ਤੇ ਸ਼ਾਇਦ ਤਾਂ ਕਰਕੇ ਪੁਲਿਸ ਨੇ ਜਿਹੜਾ ਹੈਗਾ ਉਹਨਾਂ ਨੂੰ ਰੋਕਿਆ ਹੈਗਾ ਔਰ ਬਕਾਇਦਾ ਪੁਲਿਸ ਅਧਿਕਾਰੀ ਉਹਨਾਂ ਨੂੰ
ਉਹਨਾਂ ਨੂੰ ਲੱਗਦਾ ਹੋਏਗਾ, ਵੈਸੇ ਐਸ ਸੱਚ ਕੋਈ ਨਹੀਂ ਹੈਗਾ ਸਾਨੂੰ ਕੋਈ ਐਸ ਸੱਚ ਕੋਈ ਨਹੀਂ। ਬਾਕੀ ਮੈਂ ਜਾ ਰਿਹਾ, ਉਹ ਬੁਲਾ ਰਹੇ ਉੱਧਰ।